ਮਈ ਮਹੀਨੇ ਦਾ ਸਮਾਂ ਹੈ। ਦਰਬਾਰ ਸਾਹਿਬ ਦਾ ਪਵਿੱਤਰ ਜਲ ਸੂਰਜ ਦੀਆਂ ਕਿਰਨਾਂ ਨਾਲ ਸੁਨਹਿਰੀ ਰੰਗ ਦੇ ਵਿੱਚ ਚਮਕ ਰਿਹਾ ਸੀ। ਅੱਜ ਕੁਝ ਖਾਸ ਹੋਣ ਵਾਲਾ ਹੈ। ਦੂਰੋਂ ਨੇੜਿਓਂ ਸੰਗਤਾਂ ਦਰਸ਼ਨ ਕਰਨ ਦੇ ਲਈ ਦਰਬਾਰ ਸਾਹਿਬ ਪਹੁੰਚੀਆਂ ਹਨ। ਨਾਲ ਹੀ ਨਾਲ ਕੁਝ ਇਸ ਖਬਰ ਨੂੰ ਸੁਣ ਕੇ ਅੱਜ ਇੱਥੇ ਇਕੱਠੇ ਹੋਏ ਹਨ ਕਿ ਗੁਰਸਿੱਖ ਜੋ ਨਿਹੰਗ ਸਿੰਘ ਅੱਜ ਇੱਥੇ ਇੱਕ ਨਵੀਂ ਸੋਨੇ ਦੀ ਪਾਲਕੀ ਦੇਣ ਦੇ ਲਈ ਆਇਆ ਹੈ। ਆਪੋ ਆਪਣੇ ਕੈਮਰੇ ਲੈ ਕੇ ਦੂਰੋਂ ਨੇੜੇ ਪੱਤਰਕਾਰ ਵੀ ਪਹੁੰਚੇ ਹਨ ਅਤੇ ਸਭ ਲੋਕ ਉਸ ਨਿਹੰਗ ਸਿੰਘ ਦੀਆਂ ਫੋਟੋਆਂ ਲੈਣਾ ਚਾਹੁੰਦੇ ਹਨ। ਕੋਈ ਨਹੀਂ ਜਾਣਦਾ ਕਿ ਕੌਣ ਹੈ ਉਹ ਨਿਹੰਗ ਸਿੰਘ, ਕਿਸੇ ਨੇ ਉਸ ਦਾ ਨਾਮ ਤੱਕ ਨਹੀਂ ਸੁਣਿਆ। ਅੱਜ ਅਚਾਨਕ ਦਰਬਾਰ ਸਾਹਿਬ ਵਿਖੇ ਇਹ ਸੋਨੇ ਦੀ ਪਾਲਕੀ ਚੜਾਉਣ ਦੇ ਲਈ ਆਇਆ ਹੈ। ਚਲੋ, ਸਭ ਲੋਕ ਪਰਕਰਮਾ ਦੇ ਵਿੱਚ ਬੈਠ ਕੇ ਗੁਰੂ ਰਾਮਦਾਸ ਜੀ ਦਾ ਕੀਰਤਨ ਸੁਣ ਰਹੇ ਹਨ। ਨਾਲ ਹੀ ਨਾਲ ਅੱਖਾਂ ਗੇਟ ਵਾਲੇ ਪਾਸੇ ਹਨ, ਕਦੋਂ ਨਿਹੰਗ ਸਿੰਘ ਇੱਥੇ ਆਉਣਗੇ, ਅਰਦਾਸ ਕਰਨਗੇ ਅਤੇ ਉਸ ਵੇਲੇ ਅਸੀਂ ਉਹਨਾਂ ਦੀ ਤਸਵੀਰ ਲਵਾਂਗੇ। ਅਚਾਨਕ ਹੀ ਸ਼ੋਰ ਮਚਣਾ ਸ਼ੁਰੂ ਹੋ ਜਾਂਦਾ ਹੈ। ਜੈਕਾਰਿਆਂ ਦੀ ਆਵਾਜ਼ ਦੇ ਨਾਲ ਇੱਕ ਵੱਡੀ ਭੀੜ ਦਰਬਾਰ ਸਾਹਿਬ ਦੇ ਵਿੱਚ ਆਉਂਦੀ ਹੈ। ਉਸ ਭੀੜ ਦੇ ਵਿਚਕਾਰ ਕਈ ਸਿੰਘ ਚੱਲ ਰਹੇ ਹਨ। ਉਹਨਾਂ ਸਿੰਘਾਂ ਦੇ ਹੱਥਾਂ ਵਿੱਚ ਇੱਕ ਵੱਡੀ ਸ਼ਾਨਦਾਰ ਸੋਨੇ ਦੀ ਪਾਲਕੀ ਹੈ ਅਤੇ ਨਾਲ ਨਿਹੰਗ ਸਿੰਘ ਜੈਕਾਰੇ ਲਾ ਰਹੇ ਹਨ। ਸਭ ਲੋਕ ਨਿਗਾਹ ਮਾਰ ਰਹੇ ਹਨ, ਆਖਰਕਾਰ ਇਹਨਾਂ ਵਿੱਚੋਂ ਕੌਣ ਹੈ ਉਹ ਸ਼ਖਸ ਅਤੇ ਉਹ ਨਿਹੰਗ ਸਿੰਘ ਜਿਸ ਨੇ ਇੰਨੀ ਵੱਡੀ ਸੇਵਾ ਜਿਹੜੀ ਦਰਬਾਰ ਸਾਹਿਬ ਦੇ ਵਿੱਚ ਕਰ ਦਿੱਤੀ। ਕਿਸੇ ਨੂੰ ਨਜ਼ਰ ਨਹੀਂ ਆ ਰਿਹਾ ਸੀ ਕਿ ਇਹਨਾਂ ਦੇ ਵਿਚਕਾਰ ਕੌਣ ਹੋ ਸਕਦਾ ਹੈ, ਕਿਉਂਕਿ ਕਿਸੇ ਨੇ ਵੀ ਇਸ ਤਰ੍ਹਾਂ ਦਾ ਪਹਿਨਾਵਾ ਨਹੀਂ ਪਾਇਆ ਕਿ ਦੇਖਣ ਦੇ ਵਿੱਚ ਕਰੋੜਪਤੀ ਲੱਗੇ। ਅਚਾਨਕ ਹੀ ਉਹਨਾਂ ਦੇ ਵਿੱਚੋਂ ਇੱਕ ਸਧਾਰਨ ਜਿਹਾ ਦਿਖਣ ਵਾਲਾ ਨਿਹੰਗ ਸਿੰਘ, ਜਿਸ ਦੀ ਉਮਰ ਤਕਰੀਬਨ ਪੰਤਾਲੀ ਕੁ ਸਾਲ ਦੀ ਹੈ, ਕੁਝ ਵਾਲ ਦਾੜ੍ਹੀ ਦੇ ਚਿੱਟੇ ਹਨ, ਬਾਕੀ ਅੱਗੇ ਆਉਂਦਾ ਹੈ ਅਤੇ ਉਸ ਦੀ ਨੀਲੀ ਦਸਤਾਰ ਹਵਾ ਦੇ ਵਿੱਚ ਬੜੀ ਸ਼ਾਨ ਦੇ ਨਾਲ ਖੜ੍ਹੀ ਹੈ। ਚੋਲਾ ਲਹਿਰਾਉਣ ਲੱਗ ਰਿਹਾ ਹੈ। ਇੰਜ ਲੱਗ ਰਿਹਾ ਹੈ ਜਿਵੇਂ ਕਿ ਆਪ ਗੁਰੂ ਸਾਹਿਬ ਦਾ ਸੁਪੁੱਤਰ, ਗੁਰੂ ਸਾਹਿਬ ਦਾ ਸਿੰਘ ਸਾਹਮਣੇ ਸਦਕੇ ਤਿਆਰ ਬਰ ਤਿਆਰ ਖੜ੍ਹਾ ਹੈ। ਅੱਗੇ ਆਪਣੇ ਪਰਿਵਾਰ ਨਾਲ ਆਉਂਦਾ ਹੈ। ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਪਾਲਕੀ ਸਾਹਿਬ ਨੂੰ ਰੱਖਿਆ ਜਾਂਦਾ ਹੈ ਅਤੇ ਅਰਦਾਸ ਸ਼ੁਰੂ ਹੋ ਜਾਂਦੀ ਹੈ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਲੋਕ ਅਰਦਾਸ ਦੇ ਵਿੱਚ ਮਗਨ ਹਨ ਅਤੇ ਦਰਬਾਰ ਸਾਹਿਬ ਦੇ ਵਿੱਚ ਮਨੋਹਰ ਕੀਰਤਨ ਹੋ ਰਿਹਾ ਹੈ, ਲੇਕਿਨ ਕੀਰਤਨ ਦੀ ਆਵਾਜ਼ ਦੇ ਵਿੱਚ ਵੀ ਅਰਦਾਸ ਸਾਫ਼ ਸੁਣੀ ਜਾ ਸਕਦੀ ਹੈ। ਕੁਝ ਲੋਕ ਤਸਵੀਰਾਂ ਲੈਣ ਦੇ ਵਿੱਚ ਵਿਅਸਤ ਹਨ ਅਤੇ ਬਾਕੀ ਸਭ ਅਰਦਾਸ ਦੇ ਵਿੱਚ ਸ਼ਾਮਲ ਹਨ। ਇਸ ਤਰ੍ਹਾਂ ਅਰਦਾਸ ਸ਼ੁਰੂ ਹੋ ਰਹੀ ਹੈ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਸ੍ਰੀ ਭਗਉਤੀ ਜੀ ਸਹਾਇ।
ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਅਰਦਾਸ ਅੱਗੇ ਪਹੁੰਚਦੀ ਹੈ, ਲੇਕਿਨ ਜਿਵੇਂ ਹੀ ਅਰਦਾਸ ਖਤਮ ਹੋਈ, ਸਭ ਲੋਕਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਹਨ। ਇਹੋ ਜਿਹੀ ਕੋਈ ਵੀ ਅੱਖ ਨਹੀਂ ਜੋ ਨਮ ਨਾ ਹੋਵੇ। ਕੁਝ ਬਜ਼ੁਰਗ ਔਰਤਾਂ ਤਾਂ ਰੋਣ ਵੀ ਲੱਗੀਆਂ। ਉਹ ਬਾਂਹ ਮਾਰ ਕੇ ਰੋਂਦੀਆਂ। ਸੰਗਤਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਦੇਖ ਕੇ ਕੋਲ ਖੜ੍ਹੇ ਬਾਕੀ ਲੋਕ ਹੈਰਾਨ ਹਨ। ਆਖਰਕਾਰ ਉਹਨਾਂ ਨੂੰ ਕੀ ਹੋ ਗਿਆ, ਇੱਕ ਅਰਦਾਸ ਨੂੰ ਸੁਣ ਕੇ ਇਸ ਤਰ੍ਹਾਂ ਇਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਇੱਥੇ ਦਰਬਾਰ ਸਾਹਿਬ ਜਿੱਥੇ ਖੁਸ਼ੀਆਂ ਮਿਲਦੀਆਂ ਹਨ, ਇਹ ਸਭ ਰੌਣਕ ਕਿਉਂ ਲੱਗ ਰਹੇ ਹਨ? ਇਹੋ ਜਿਹੀ ਕਿਹੜੀ ਅਰਦਾਸ ਕਰ ਦਿੱਤੀ ਕਿ ਨਿਹੰਗ ਸਿੰਘ ਦੇ ਜਾਣਨ ਦੇ ਲਈ ਇੰਨੇ ਲੋਕ ਉਤਸੁਕ ਸੀ ਕਿ ਉਹ ਨਿਹੰਗ ਸਿੰਘ ਕੌਣ ਸੀ ਅਤੇ ਅਰਦਾਸ ਤੋਂ ਬਾਅਦ ਸਾਰੇ ਲੋਕ ਰੋਣ ਕਿਉਂ ਲੱਗ ਗਏ? ਜੀ ਹਾਂ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ, ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾ ਦਿਓ, ਜਿਸ ਨਾਲ ਸਾਡੀ ਹਰ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਸਾਧ ਸੰਗਤ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਬੜੀ ਹੀ ਖਾਸ ਵੀਡੀਓ ਤੇ ਗੱਜ ਵੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਅਸਲ ਇੱਕ ਭਾਈ ਸਾਹਿਬ ਹਨ, ਭਾਈ ਜਸਵੰਤ ਸਿੰਘ, ਗ੍ਰੰਥੀ ਸਿੰਘ ਹਨ ਅਤੇ ਫਤਿਹਗੜ੍ਹ ਸਾਹਿਬ ਦੇ ਨੇੜੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਵਿੱਚ ਆਪਣੀ ਡਿਊਟੀ ਕਰਦੇ ਹਨ। ਬਚਪਨ ਤੋਂ ਹੀ ਅਨਾਥ ਸਨ। ਉਹਨਾਂ ਦੇ ਮਾਤਾ ਪਿਤਾ ਦੀ ਮੌਤ ਉਸ ਸਮੇਂ ਹੋ ਗਈ ਸੀ ਜਦੋਂ ਸਿਰਫ ਪੰਜ ਸਾਲ ਦੇ ਸਨ। ਇੱਕ ਸੜਕ ਹਾਦਸੇ ਨੇ ਉਹਨਾਂ ਦੇ ਸਾਰੇ ਸੁਪਨਿਆਂ ਨੂੰ ਚਕਨਾ ਚੂਰ ਕਰ ਦਿੱਤਾ ਸੀ। ਉਹਨਾਂ ਦੇ ਪਿਤਾ ਇੱਕ ਗਰੀਬ ਕਿਸਾਨ ਸਨ, ਜਿਨ੍ਹਾਂ ਦੀ ਜ਼ਮੀਨ ਬਹੁਤ ਘੱਟ ਸੀ ਅਤੇ ਉਹਨਾਂ ਦੀ ਮਾਤਾ ਘਰ ਦੇ ਵਿੱਚ ਹੀ ਲੰਗਰ ਦੇ ਲਈ ਪ੍ਰਸਾਦੇ ਬਣਾਇਆ ਕਰਦੀ ਸੀ। ਉਸ ਦਿਨ ਜਦੋਂ ਉਹ ਦੋਵੇਂ ਬਾਜ਼ਾਰ ਤੋਂ ਸਬਜ਼ੀ ਲੈ ਕੇ ਵਾਪਸ ਪਰਤ ਰਹੇ ਹਨ ਤਾਂ ਇੱਕ ਤੇਜ਼ ਰਫ਼ਤਾਰ ਟਰੱਕ ਨੇ ਉਹਨਾਂ ਦੀ ਸਾਈਕਲ ਨੂੰ ਟੱਕਰ ਮਾਰ ਦਿੱਤੀ ਤੇ ਦੋਵੇਂ ਮੌਕੇ 'ਤੇ ਹੀ ਚੱਲ ਵਸੇ। ਜਸਵੀਰ ਨੂੰ ਉਸ ਦੇ ਰਿਸ਼ਤੇਦਾਰਾਂ ਨੇ ਅਪਣਾਉਣ ਤੋਂ ਸਾਫ਼ ਇਨਕਾਰ ਕਰ ਦਿੱਤਾ ਕਿ ਇਹ ਬੱਚਾ ਤਾਂ ਸਾਡੇ ਲਈ ਬੋਝ ਹੈ। ਇਹ ਸ਼ਬਦ ਉਸ ਦੇ ਸਕੇ ਚਾਚੇ ਨੇ ਕਹੇ। ਇੱਕ ਬਜ਼ੁਰਗ ਨਿਹੰਗ ਸਿੰਘ ਭਾਈ ਅਮਰ ਸਿੰਘ ਨੇ ਉਸ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਲਿਆ ਕੇ ਪਾਲਿਆ। ਭਾਈ ਅਮਰ ਸਿੰਘ ਦੀਆਂ ਅੱਖਾਂ ਵਿੱਚ ਜਸਵੀਰ ਦੇ ਲਈ ਇੱਕ ਅਜੀਬ ਮਮਤਾ ਸੀ। ਉਸ ਨੇ ਜਸਵੀਰ ਨੂੰ ਨਿਹੰਗ ਸਿੰਘਾਂ ਦੀ ਰਵਾਇਤ ਸਿਖਾਈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੇਵਾ, ਕੀਰਤਨ ਅਤੇ ਅਰਦਾਸ ਦੀ ਮਹੱਤਤਾ ਉਸ ਨੇ ਜਸਵੀਰ ਨੂੰ ਸਿਖਾਈ। ਪੁੱਤਰ, ਜ਼ਿੰਦਗੀ ਦੇ ਵਿੱਚ ਕੋਈ ਵੀ ਸਹਾਰਾ ਨਾ ਹੋਵੇ, ਪਰ ਵਾਹਿਗੁਰੂ ਦਾ ਨਾਮ ਹਮੇਸ਼ਾ ਤੇਰੇ ਨਾਲ ਹੋਵੇਗਾ, ਇਹ ਉਸ ਨੂੰ ਦੱਸਿਆ। ਇਸ ਨਾਮ ਦੀ ਕਮਾਈ ਕਰ ਤਾਂ ਸਾਰੀਆਂ ਦੀਆਂ ਸਾਰੀਆਂ ਮੁਸੀਬਤਾਂ ਉਸ ਤੋਂ ਤੂੰ ਬਚ ਜਾਵੇਂਗਾ। ਜਸਵੀਰ ਸਿੰਘ ਨੇ ਆਪਣੀ ਜ਼ਿੰਦਗੀ ਜ਼ਿਆਦਾਤਰ ਸਮਾਂ ਗੁਰਦੁਆਰਿਆਂ ਦੇ ਵਿੱਚ ਸੇਵਾ ਕਰਦਿਆਂ ਬਿਤਾਈ। ਉਸ ਦੀਆਂ ਅੱਖਾਂ ਵਿੱਚ ਹਮੇਸ਼ਾ ਵਾਹਿਗੁਰੂ ਦੀ ਯਾਦ ਰਹਿੰਦੀ ਅਤੇ ਉਸ ਦੇ ਦਿਲ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ। ਉਹ ਬਚਪਨ ਤੋਂ ਹੀ ਗੁਰਦੁਆਰਿਆਂ ਦੇ ਲੰਗਰ ਵਿੱਚ ਖਾਣਾ ਖਾਂਦਾ ਅਤੇ ਗੁਰਦੁਆਰਿਆਂ ਦੇ ਇੱਕ ਛੋਟੇ ਜਿਹੇ ਕਮਰੇ ਵਿੱਚ ਹੀ ਸੌਂਦਾ। ਉਸ ਦੇ ਕੱਪੜੇ ਪੁਰਾਣੇ ਅਤੇ ਫਟੇ ਹੋਏ ਸਨ, ਪਰ ਉਸ ਦੇ ਚਿਹਰੇ 'ਤੇ ਇੱਕ ਵੱਡੀ ਚਮਕ ਸੀ, ਜਿਵੇਂ ਵਾਹਿਗੁਰੂ ਦੀ ਜੋਤ ਉਸ ਦੇ ਅੰਦਰ ਜਗ ਰਹੀ ਹੋਵੇ। ਉਸ ਨੇ ਕਦੇ ਵੀ ਪੈਸੇ ਦਾ ਲਾਲਚ ਨਹੀਂ ਕੀਤਾ, ਕਦੇ ਵੀ ਸੰਗਤ ਤੋਂ ਇੱਕ ਰੁਪਿਆ ਪੈਸੇ ਦੀ ਮੰਗ ਨਹੀਂ ਕੀਤੀ।
ਕੋਈ ਖੁਸ਼ੀ ਨਾਲ ਦੇ ਜਾਵੇ ਤਾਂ ਸਿਰ ਮੱਥੇ ਲਗਾਉਂਦਾ, ਲੇਕਿਨ ਕਦੇ ਵੀ ਕਿਸੇ ਅੱਗੇ ਇੱਕ ਰੁਪਈਆ ਮੰਗ ਕੇ ਨਹੀਂ ਖਾਧਾ। ਉਸ ਦੀ ਜ਼ਿੰਦਗੀ ਦਾ ਇੱਕੋ ਇੱਕ ਮਕਸਦ ਸੀ, ਸ਼੍ਰੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੇਵਾ ਅਤੇ ਸੰਗਤ ਦੀ ਸਹਾਇਤਾ। ਉਹ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਗੁਰਦੁਆਰੇ ਦੀ ਸਫਾਈ ਕਰਦਾ। ਉਸ ਦੇ ਹੱਥਾਂ ਵਿੱਚ ਝਾੜੂ ਇੰਨੀ ਨਿਮਰਤਾ ਦੇ ਨਾਲ ਚੱਲਦੀ ਸੀ, ਜਿਵੇਂ ਉਹ ਗੁਰੂ ਸਾਹਿਬ ਦੇ ਪੈਰਾਂ ਦੀ ਧੂੜ ਸਾਫ਼ ਕਰ ਰਿਹਾ ਹੋਵੇ। ਉਸ ਦੀ ਆਵਾਜ਼ ਵਿੱਚ ਜਦੋਂ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਾਠ ਕਰਦਾ ਤਾਂ ਸੰਗਤ ਦੇ ਦਿਲ ਖਿੱਚੇ ਚਲੇ ਆਉਂਦੇ ਸਨ। ਉਸ ਦੀ ਅਰਦਾਸ ਵਿੱਚ ਇੱਕ ਅਜੀਬ ਜਿਹੀ ਤਾਕਤ ਸੀ, ਜਿਵੇਂ ਉਹ ਸਿੱਧਾ ਪਰਮਾਤਮਾ ਦੇ ਨਾਲ ਗੱਲ ਕਰ ਰਿਹਾ ਹੋਵੇ। ਪਰ ਇਸ ਸਭ ਦੇ ਬਾਵਜੂਦ ਉਸ ਦੀ ਜ਼ਿੰਦਗੀ ਦੇ ਵਿੱਚ ਸੁੱਖ ਨਹੀਂ ਸਨ। ਪੰਜਾਬ ਦੇ ਗੁਰਦੁਆਰਿਆਂ ਵਿੱਚ ਗ੍ਰੰਥੀ ਸਿੰਘਾਂ ਦੇ ਹਾਲਾਤ ਬਹੁਤ ਮਾੜੇ ਹਨ, ਸਭ ਜਾਣਦੇ ਹਨ। ਜ਼ਿਆਦਾਤਰ ਗੁਰਦੁਆਰਿਆਂ ਦੀਆਂ ਕਮੇਟੀਆਂ ਗ੍ਰੰਥੀ ਸਿੰਘਾਂ ਨੂੰ ਨਾ ਤਾਂ ਪੂਰਾ ਸਤਿਕਾਰ ਦਿੰਦੀਆਂ ਹਨ ਅਤੇ ਨਾ ਹੀ ਉਹਨਾਂ ਨੂੰ ਢੁਕਵੀਆਂ ਤਨਖਾਹਾਂ। ਜਸਵੀਰ ਸਿੰਘ ਨੂੰ ਵੀ ਇਹ ਸਭ ਝੇਲਣਾ ਪਿਆ। ਉਹ ਜਿਸ ਗੁਰਦੁਆਰੇ ਦੇ ਵਿੱਚ ਸੇਵਾ ਕਰਦਾ, ਉੱਥੋਂ ਦੇ ਪ੍ਰਧਾਨ ਅਕਸਰ ਉਸ ਨੂੰ ਬੇਇੱਜ਼ਤ ਕਰਦੇ ਕਿ ਤੂੰ ਤਾਂ ਸਾਡਾ ਨੌਕਰ ਹੈ, ਜੋ ਕਹੀਏ ਉਹ ਅਸੀਂ ਕਰਾਂਗੇ, ਤੈਨੂੰ ਅਸੀਂ ਤਨਖਾਹ ਦਿੰਦੇ ਹਾਂ, ਇੱਥੇ ਤੂੰ ਨੌਕਰੀ ਕਰ ਰਿਹਾ ਹੈ, ਜਿਵੇਂ ਕਹਿੰਦੇ ਹਾਂ ਉਵੇਂ ਕਰ, ਬੜਾ ਦਿਮਾਗ ਨਾ ਚਲਾਇਆ ਕਰ, ਸੰਗਤ ਨੂੰ ਅਸੀਂ ਆਪੇ ਸਮਝਾ ਲਵਾਂਗੇ। ਇਹ ਸ਼ਬਦ ਉਸ ਨੂੰ ਅਕਸਰ ਸੁਣਨੇ ਪੈਂਦੇ। ਕਈ ਵਾਰ ਉਸ ਨੂੰ ਤਨਖਾਹ ਵੀ ਸਮੇਂ ਸਿਰ ਨਾ ਮਿਲਦੀ। ਅਸੀਂ ਤੈਨੂੰ ਲੰਗਰ ਦਿੰਦੇ ਹਾਂ, ਇੱਥੇ ਰਹਿਣ ਦੇ ਲਈ ਮਕਾਨ ਦਿੰਦੇ ਹਾਂ, ਤੇਰੀ ਬਿਜਲੀ ਫ੍ਰੀ ਹੈ, ਉਹ ਬਾਬਾ ਤੇਰਾ ਖਰਚਾ ਕੀ ਹੈ, ਕੀ ਕਰੇਂਗਾ, ਪੈਸੇ ਤਾਂ ਤੇਰੇ ਕਿਹੜੇ ਟੱਬਰ ਦੇ ਖਾਣੇ ਹਨ, ਹੋਰ ਕੀ ਚਾਹੀਦਾ ਤੈਨੂੰ। ਇਹ ਜਵਾਬ ਬਾਰ-ਬਾਰ ਉਸ ਨੂੰ ਮਿਲਦਾ। ਇੱਕ ਦਿਨ ਜਦੋਂ ਜਸਵੀਰ ਸਿੰਘ ਗੁਰਦੁਆਰੇ ਦੀ ਸਫਾਈ ਕਰ ਰਿਹਾ ਸੀ ਤਾਂ ਗੁਰਦੁਆਰੇ ਦਾ ਪ੍ਰਧਾਨ ਗੁਰਮੀਤ ਸਿੰਘ ਆਪਣੇ ਇੱਕ ਦੋਸਤ ਦੇ ਨਾਲ ਗੁਰਦੁਆਰੇ ਦੇ ਵਿੱਚ ਆਇਆ। ਗੁਰਮੀਤ ਸਿੰਘ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹੀ ਸ਼ਕਤੀ ਸੀ। ਉਸਨੇ ਜਸਵੀਰ ਨੂੰ ਆਵਾਜ਼ ਮਾਰੀ, "ਓਏ ਜਸਵੀਰਾ, ਸਾਡੇ ਲਈ ਚਾਹ ਬਣਾ ਕੇ ਲਿਆ।" ਜਸਵੀਰ ਸਿੰਘ ਨੇ ਨਿਮਰਤਾ ਨਾਲ ਜਵਾਬ ਦਿੱਤਾ, "ਭਾਈ ਸਾਹਿਬ, ਮੈਂ ਹੁਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਕਰ ਰਿਹਾ ਹਾਂ, ਇੱਥੇ ਗੁਰਦੁਆਰੇ ਦੀ ਸਫਾਈ ਕਰ ਰਿਹਾ ਹਾਂ। ਕਿਰਪਾ ਕਰਕੇ ਮੈਨੂੰ ਪਹਿਲਾਂ ਇਹ ਪੂਰਾ ਕੰਮ ਕਰਨ ਦਿਓ। ਸ਼ਾਮ ਨੂੰ ਸੰਗਤ ਆਉਂਦੀ ਹੋਵੇਗੀ, ਇੱਥੇ ਪ੍ਰਸ਼ਾਦ ਹੋਵੇਗਾ ਤਾਂ ਜਿਹੜੀਆਂ ਕਿਹੜੀਆਂ ਸੰਗਤਾਂ ਜੋ ਖਾਣਗੀਆਂ ਅਤੇ ਸੰਗਤਾਂ ਨੂੰ ਦੁੱਖ ਪਹੁੰਚੇਗਾ। ਮੈਂ ਨਹੀਂ ਚਾਹੁੰਦਾ ਕਿ ਮੇਰੇ ਕਰਕੇ ਇੱਥੇ ਕਿਸੇ ਨੂੰ ਦੁੱਖ ਪਹੁੰਚੇ। ਇੱਥੇ ਤਾਂ ਲੋਕ ਖੁਸ਼ੀਆਂ ਕਰਨ ਆਉਂਦੇ ਨੇ, ਮੈਨੂੰ ਸੇਵਾ ਕਰਨ ਦਿਓ। ਇਹ ਕੰਮ ਆਪਾਂ ਬਾਅਦ ਦੇ ਵਿੱਚ ਕਰ ਲਵਾਂਗੇ। ਜਿਵੇਂ ਮੈਂ ਸਫਾਈ ਕਰ ਲਵਾਂਗਾ ਤਾਂ ਤੁਹਾਡੇ ਲਈ ਚਾਹ ਬਣਾ ਕੇ ਲਿਆਵਾਂਗਾ।" ਲੇਕਿਨ ਇਹ ਸੁਣ ਕੇ ਗੁਰਮੀਤ ਦਾ ਜੋ ਚਿਹਰਾ ਹੈ, ਉਹ ਗੁੱਸੇ ਦੇ ਨਾਲ ਲਾਲ ਹੋ ਗਿਆ। ਉਸਨੇ ਜਸਵੀਰ ਨੂੰ ਜ਼ੋਰਦਾਰ ਝਿੜਕ ਦਿੱਤੀ, "ਓਏ ਤੂੰ ਗ੍ਰੰਥੀ ਐ, ਇਹ ਨਾ ਭੁੱਲ, ਮੈਂ ਤੈਨੂੰ ਤਨਖਾਹ ਦਿੰਦਾ ਹਾਂ, ਤੂੰ ਮੇਰੇ ਨੌਕਰੀ ਕਰਦਾ ਹੈ, ਤੇਰੇ ਕੋਲ ਤਾਂ ਮੇਰੀ ਗੱਲ ਕੱਟਣ ਦਾ ਕੋਈ ਹੱਕ ਹੀ ਨਹੀਂ। ਜਾ ਜਾ ਕੇ ਚਾਹ ਬਣਾ ਕੇ ਲਿਆ। ਇਹ ਸਭ ਮੇਰੇ 'ਤੇ ਛੱਡ ਦੇ, ਆਪੇ ਸੰਗਤ ਝਾੜੂ ਮਾਰ ਲਵੇਗੀ, ਸੰਗਤ ਦੇ ਵਿੱਚੋਂ ਕਿਸੇ ਨੂੰ ਕਹਿ ਦੇਵਾਂਗੇ, ਇਹ ਤੇਰਾ ਕੰਮ ਥੋੜ੍ਹੀ ਹੈ, ਤੂੰ ਆਪੇ ਪਾਠ ਕਰਿਆ ਕਰ ਅਤੇ ਜਿਵੇਂ ਤੈਨੂੰ ਕਹਿੰਦੇ ਹਾਂ ਤੂੰ ਉਹ ਕੰਮ ਕਰਿਆ ਕਰ, ਇਹ ਕੰਮ ਛੱਡ ਦੇ।"
ਅਤੇ ਇਸ ਕੰਮ ਵਾਸਤੇ ਇੱਥੇ ਸੇਵਾਦਾਰ ਵੀ ਹਨ, ਉਹ ਤਾਂ ਡਿਊਟੀ ਕਰਦੇ ਹੀ ਨਹੀਂ ਹਨ। ਤੈਨੂੰ ਜ਼ਿਆਦਾ ਅੱਗ ਲੱਗੀ ਹੈ? ਤੂੰ ਇਸ ਤਰ੍ਹਾਂ ਦੇ ਕੰਮ ਕਰਨੇ ਛੱਡ, ਜੇ ਅਜੇ ਵੀ ਚੰਗਾ ਰਵੇਂਗਾ। ਜਸਵੀਰ ਨੇ ਆਪਣੀ ਨਿਮਰਤਾ ਨਹੀਂ ਛੱਡੀ। ਉਸ ਨੇ ਸਿਰ ਝੁਕਾ ਕੇ ਕਿਹਾ, ਭਾਈ ਸਾਹਿਬ, ਮੈਂ ਤੁਹਾਡਾ ਨੌਕਰ ਨਹੀਂ ਹਾਂ। ਮੈਂ ਵਾਹਿਗੁਰੂ ਦੀ ਸੇਵਾ ਕਰਨ ਵਾਲਾ ਹਾਂ। ਮੈਂ ਇਹ ਸੇਵਾ ਪੂਰੀ ਕਰ ਲਵਾਂ, ਫਿਰ ਹੀ ਤੁਹਾਡੇ ਲਈ ਚਾਹ ਬਣਾਵਾਂਗਾ। ਬਸ ਮੈਂ ਨਾਂਹ ਨਹੀਂ ਕਰ ਰਿਹਾ, ਕੁਝ ਦੇਰ ਰੁਕ ਜਾਓ। ਇਹ ਸੁਣ ਕੇ ਗੁਰਮੀਤ ਪ੍ਰਧਾਨ ਦਾ ਗੁੱਸਾ ਹੋਰ ਭੜਕ ਗਿਆ। ਉਸ ਨੇ ਜਸਵੀਰ ਸਿੰਘ ਨੂੰ ਗੰਦੇ ਸ਼ਬਦ ਕਹੇ, ਤੂੰ ਭਿਖਾਰੀ ਹੈ, ਤੇਰੇ ਵਰਗੇ ਗਰੀਬ ਨੂੰ ਸਾਡੇ ਗੁਰਦੁਆਰੇ ਵਿੱਚ ਨਹੀਂ ਰਹਿਣ ਦੇਣਾ ਚਾਹੀਦਾ। ਅਸੀਂ ਨਵਾਂ ਬਾਬਾ ਲੱਭ ਲਵਾਂਗੇ। ਚੱਕ ਲੈ ਆਪਣਾ ਜੁੱਲੀ ਬਿਸਤਰਾ ਅਤੇ ਲੰਘ ਜਾ ਇੱਥੋਂ। ਕੱਲ੍ਹ ਨੂੰ ਤੇਰੀ ਜਗ੍ਹਾ ਇੱਥੇ ਕੋਈ ਨਵਾਂ ਬਾਬਾ ਹੋਵੇਗਾ ਜੋ ਟਾਈਮ ਸਿਰ ਚਾਹ ਬਣਾ ਕੇ ਦੇਵੇ। ਇਹ ਸ਼ਬਦ ਜਸਵੀਰ ਸਿੰਘ ਦੇ ਦਿਲ ਦੇ ਵਿੱਚ ਤੀਰ ਵਾਂਗ ਲੱਗੇ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਉਸਨੇ ਆਪਣੇ ਆਪ ਨੂੰ ਸੰਭਾਲਿਆ। ਉਸ ਦਿਨ ਉਸਨੇ ਫੈਸਲਾ ਲਿਆ ਕਿ ਹੁਣ ਉਹ ਗਰੀਬੀ ਨਹੀਂ ਰਹੇਗਾ। ਉਸਨੇ ਆਪਣੀ ਜ਼ਿੰਦਗੀ ਦੀ ਗ੍ਰੰਥੀ ਸਿੰਘ ਵਜੋਂ ਆਖਰੀ ਅਰਦਾਸ ਕੀਤੀ ਅਤੇ ਕਿਹਾ ਕਿ ਵਾਹਿਗੁਰੂ ਜੀ, ਮੈਂ ਤੁਹਾਡੀ ਸੇਵਾ ਦੇ ਵਿੱਚ ਆਪਣੀ ਜ਼ਿੰਦਗੀ ਦੇ ਸਾਰੇ ਸੁੱਖ ਤਿਆਗ ਦਿੱਤੇ ਹਨ, ਪਰ ਅੱਜ ਮੈਨੂੰ ਅਹਿਸਾਸ ਹੋਇਆ ਹੈ ਕਿ ਗਰੀਬੀ ਦੀ ਬੇਇੱਜ਼ਤੀ ਮੇਰੇ ਤੋਂ ਝੱਲੀ ਨਹੀਂ ਜਾਂਦੀ। ਮੈਂ ਤੁਹਾਡੀ ਸੇਵਾ ਨਹੀਂ ਛੱਡਾਂਗਾ, ਪਰ ਹੁਣ ਮੈਂ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨਾ ਚਾਹੁੰਦਾ ਹਾਂ। ਮੇਰੀ ਮਦਦ ਕਰੋ, ਮੇਰੀ ਸੇਵਾ ਦਾ ਫਲ ਦਿਓ, ਤਾਂ ਜੋ ਮੈਂ ਆਪਣੇ ਆਪ ਨੂੰ ਸਾਬਤ ਕਰ ਸਕਾਂ। ਜਸਵੀਰ ਸਿੰਘ ਨੇ ਗ੍ਰੰਥੀ ਸਿੰਘ ਦੀ ਡਿਊਟੀ ਨੂੰ ਅਲਵਿਦਾ ਕਹਿ ਕੇ, ਪਰ ਉਸ ਦੇ ਕੋਲ ਨਾ ਤਾਂ ਪੈਸੇ ਸਨ, ਨਾ ਕੋਈ ਘਰ, ਨਾ ਸਹਾਰਾ। ਉਹ ਕਿਵੇਂ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰ ਸਕੇਗਾ? ਜਸਵੀਰ ਸਿੰਘ ਨੇ ਆਪਣੇ ਆਖਰੀ ਗ੍ਰੰਥੀ ਸਿੰਘ ਵਜੋਂ ਗੁਰਦੁਆਰੇ ਨੂੰ ਅਲਵਿਦਾ ਕਿਹਾ। ਉਸ ਦੇ ਕੋਲ ਸਿਰਫ ਇੱਕ ਛੋਟਾ ਜਿਹਾ ਝੋਲਾ ਸੀ, ਜਿਸ ਵਿੱਚ ਉਸਨੇ ਇੱਕ ਜੋੜੇ ਕੱਪੜੇ ਅਤੇ ਇੱਕ ਪੁਰਾਣਾ ਗੁਟਕਾ ਸਾਹਿਬ ਰੱਖਿਆ ਸੀ। ਉਸ ਦੇ ਦਿਲ ਵਿੱਚ ਵਾਹਿਗੁਰੂ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਯਾਦ ਅਤੇ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨ ਦੀ ਇੱਛਾ ਸੀ। ਉਸਨੇ ਅੰਮ੍ਰਿਤਸਰ ਦੇ ਇੱਕ ਬਾਜ਼ਾਰ ਵਿੱਚ ਇੱਕ ਛੋਟੀ ਜਿਹੀ ਨੌਕਰੀ ਸ਼ੁਰੂ ਕਰ ਦਿੱਤੀ, ਇੱਕ ਦੁਕਾਨਦਾਰ ਦੀ ਮਦਦ ਲਈ। ਉਹ ਦੁਕਾਨਦਾਰ ਇੱਕ ਗੁਰਸਿੱਖ ਸੀ, ਜਿਸ ਦਾ ਨਾਮ ਸੀ ਭਾਈ ਹਰਪ੍ਰੀਤ ਸਿੰਘ। ਉਸ ਦੀ ਦੁਕਾਨ ਵਿੱਚ ਪੁਰਾਣੇ ਫਰਨੀਚਰ ਅਤੇ ਘਰੇਲੂ ਸਮਾਨ ਵੇਚਦਾ ਸੀ। ਜਸਵੀਰ ਸਿੰਘ ਨੇ ਉਸ ਦੀ ਦੁਕਾਨ ਵਿੱਚ ਸਾਫ਼-ਸਫਾਈ ਅਤੇ ਸਮਾਨ ਚੁੱਕਣ ਦਾ ਕੰਮ ਸ਼ੁਰੂ ਕੀਤਾ। ਪਹਿਲੇ ਕੁਝ ਮਹੀਨੇ ਬਹੁਤ ਮੁਸ਼ਕਲ ਸਨ। ਜਸਵੀਰ ਸਿੰਘ ਨੂੰ ਦਿਨ ਵਿੱਚ ਬਾਰਾਂ ਤੋਂ ਚੌਦਾਂ ਘੰਟੇ ਕੰਮ ਕਰਨਾ ਪੈਂਦਾ ਸੀ। ਉਸ ਦੀ ਤਨਖਾਹ ਸਿਰਫ਼ ਦੋ ਹਜ਼ਾਰ ਰੁਪਏ ਮਹੀਨਾ ਸੀ, ਜਿਸ ਵਿੱਚ ਉਹ ਆਪਣਾ ਖਾਣ-ਪੀਣ ਦਾ ਖਰਚ ਵੀ ਪੂਰਾ ਨਹੀਂ ਕਰ ਸਕਦਾ ਸੀ। ਉਹ ਅਕਸਰ ਰਾਤ ਨੂੰ ਭੁੱਖਾ ਸੌਂਦਾ, ਪਰ ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ। ਉਸ ਨੂੰ ਵਿਸ਼ਵਾਸ ਸੀ ਕਿ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਉਸ ਦੀ ਮਦਦ ਜ਼ਰੂਰ ਕਰਨਗੇ। ਉਹ ਹਰ ਰੋਜ਼ ਸਵੇਰੇ ਉੱਠ ਕੇ ਆਪਣਾ ਗੁਟਕਾ ਸਾਹਿਬ ਖੋਲ੍ਹਦਾ ਅਤੇ ਨਿਤਨੇਮ ਕਰਦਾ। ਉਸ ਦੀ ਅਰਦਾਸ ਵਿੱਚ ਇੱਕ ਹੀ ਬੇਨਤੀ ਹੁੰਦੀ, ਹੇ ਵਾਹਿਗੁਰੂ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਮੈਨੂੰ ਇੱਕ ਮੌਕਾ ਦਿਓ। ਮੈਂ ਆਪਣੀ ਮਿਹਨਤ ਨਾਲ ਆਪਣੀ ਜ਼ਿੰਦਗੀ ਬਦਲਣਾ ਚਾਹੁੰਦਾ ਹਾਂ। ਭਾਈ ਹਰਪ੍ਰੀਤ ਸਿੰਘ ਨੇ ਜਸਵੀਰ ਸਿੰਘ ਦੀ ਮਿਹਨਤ ਅਤੇ ਇਮਾਨਦਾਰੀ ਨੂੰ ਦੇਖਿਆ। ਉਸ ਦੀ ਸਾਦਗੀ ਅਤੇ ਵਾਹਿਗੁਰੂ ਪ੍ਰਤੀ ਸ਼ਰਧਾ ਉਹਨਾਂ ਨੂੰ ਪ੍ਰਭਾਵਿਤ ਕਰ ਦਿੱਤਾ।
ਇੱਕ ਦਿਨ ਉਸਨੇ ਜਸਵੀਰ ਨੂੰ ਕਿਹਾ, "ਭਾਈ ਜਸਵੀਰ, ਮੈਂ ਤੇਰੀ ਮਿਹਨਤ ਤੋਂ ਬਹੁਤ ਖੁਸ਼ ਹਾਂ। ਮੇਰੇ ਕੋਲ ਇੱਕ ਨਵੀਂ ਸਕੀਮ ਹੈ। ਅਸੀਂ ਪੁਰਾਣੇ ਫਰਨੀਚਰ ਨੂੰ ਰੀਸਾਈਕਲ ਕਰਕੇ ਨਵਾਂ ਬਣਾਉਂਦੇ ਹਾਂ ਅਤੇ ਵੇਚਾਂਗੇ। ਤੂੰ ਮੇਰੇ ਨਾਲ ਸਾਝੇਦਾਰੀ ਕਰੇਂਗਾ?" ਜਸਵੀਰ ਸਿੰਘ ਨੇ ਇਸ ਮੌਕੇ ਨੂੰ ਵਾਹਿਗੁਰੂ ਦੀ ਮਿਹਰ ਸਮਝਿਆ। ਉਸਨੇ ਭਾਈ ਹਰਪ੍ਰੀਤ ਸਿੰਘ ਦੇ ਨਾਲ ਸਾਝੇਦਾਰੀ ਸ਼ੁਰੂ ਕਰ ਦਿੱਤੀ। ਉਸ ਦੀ ਮਿਹਨਤ ਅਤੇ ਇਮਾਨਦਾਰੀ ਨੇ ਜਲਦੀ ਹੀ ਉਸ ਨੂੰ ਕਾਰੋਬਾਰ ਦੇ ਵਿੱਚ ਸਫਲਤਾ ਦੀਆਂ ਬੁਲੰਦੀਆਂ 'ਤੇ ਪਹੁੰਚਾ ਦਿੱਤਾ। ਉਸਨੇ ਪੁਰਾਣੇ ਫਰਨੀਚਰ ਨੂੰ ਨਵਾਂ ਰੂਪ ਦੇਣ ਦੀ ਕਲਾ ਸਿੱਖ ਲਈ। ਉਸ ਦੇ ਡਿਜ਼ਾਈਨ ਇੰਨੇ ਸੋਹਣੇ ਸਨ ਕਿ ਅੰਮ੍ਰਿਤਸਰ ਦੇ ਵੱਡੇ-ਵੱਡੇ ਅਮੀਰ ਲੋਕ ਉਸ ਦੀ ਦੁਕਾਨ ਤੋਂ ਸਮਾਨ ਖਰੀਦਣ ਲੱਗੇ। ਕੁਝ ਸਾਲਾਂ ਵਿੱਚ ਜਸਵੀਰ ਸਿੰਘ ਦਾ ਕਾਰੋਬਾਰ ਇੰਨਾ ਵੱਧ ਗਿਆ ਕਿ ਉਸਨੇ ਆਪਣੀ ਇੱਕ ਨਵੀਂ ਫੈਕਟਰੀ ਖੋਲ੍ਹ ਲਈ। ਉਸ ਦੀ ਫੈਕਟਰੀ ਵਿੱਚ ਬਣਾਇਆ ਫਰਨੀਚਰ ਪੰਜਾਬ ਦੇ ਨਾਲ-ਨਾਲ ਦਿੱਲੀ, ਮੁੰਬਈ, ਬੰਗਲੌਰ ਵਰਗੇ ਸ਼ਹਿਰਾਂ ਦੇ ਵਿੱਚ ਵੀ ਵਿਕਣ ਲੱਗਿਆ। ਉਸ ਦੀ ਮਿਹਨਤ ਅਤੇ ਵਾਹਿਗੁਰੂ ਦੀ ਮਿਹਰ ਨੇ ਉਸ ਨੂੰ ਇੱਕ ਕਰੋੜਪਤੀ ਸਿੰਘ ਬਣਾ ਦਿੱਤਾ। ਪਰ ਜਸਵੀਰ ਸਿੰਘ ਨੇ ਆਪਣੀ ਸਾਦਗੀ ਨਹੀਂ ਛੱਡੀ। ਉਹ ਅਜੇ ਵੀ ਇੱਕ ਸਧਾਰਨ ਨਿਹੰਗ ਸਿੰਘ ਵਾਲਾ ਜੀਵਨ ਜਿਉਂਦਾ ਸੀ ਅਤੇ ਆਪਣੀ ਅਸਲੀਅਤ ਨੂੰ ਲੋਕਾਂ ਤੋਂ ਲੁਕਾਉਂਦਾ ਸੀ। ਜਸਵੀਰ ਸਿੰਘ ਦੀ ਸਫਲਤਾ ਦੀ ਯਾਤਰਾ ਵਿੱਚ ਇੱਕ ਮੋੜ ਉਦੋਂ ਆਇਆ ਜਦੋਂ ਉਸ ਨੂੰ ਇੱਕ ਵੱਡੇ ਗਾਹਕ ਨੇ ਇੱਕ ਵਿਸ਼ੇਸ਼ ਆਰਡਰ ਦਿੱਤਾ। ਇੱਕ ਸੋਹਣੀ ਸੀਸਮ ਦੀ ਮੇਜ਼, ਜਿਸ 'ਤੇ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਤਸਵੀਰ ਦੀ ਨਿਸ਼ਾਨੀ ਕਰਨੀ ਸੀ। ਜਸਵੀਰ ਨੇ ਇਹ ਮੇਜ਼ ਨੂੰ ਇੰਨੀ ਸ਼ਰਧਾ ਨਾਲ ਬਣਾਇਆ, ਉਸ ਦੀ ਕਲਾ ਦੇ ਚਰਚੇ ਦੂਰ-ਦੂਰ ਤੱਕ ਫੈਲ ਗਏ। ਇਸ ਆਰਡਰ ਨੇ ਉਸ ਦੀ ਜ਼ਿੰਦਗੀ ਨੂੰ ਬਿਲਕੁਲ ਬਦਲ ਕੇ ਰੱਖ ਦਿੱਤਾ। ਪਰ ਕੀ ਇਹ ਸਫਲਤਾ ਉਸ ਦੇ ਲਈ ਸੁੱਖ ਲਿਆਈ? ਆਓ ਜਸਵੀਰ ਸਿੰਘ ਦੀ ਜ਼ਿੰਦਗੀ ਵਿੱਚ ਹੁਣ ਸਭ ਕੁਝ। ਉਸਨੇ ਇੱਕ ਸਧਾਰਨ ਸਿੱਖ ਔਰਤ ਬੀਬੀ ਕੁਲਵਿੰਦਰ ਕੌਰ ਦੇ ਨਾਲ ਸ਼ਾਦੀ ਕਰ ਲਈ। ਕੁਲਵਿੰਦਰ ਕੌਰ ਇੱਕ ਨਿਮਰ ਅਤੇ ਸੇਵਾ ਭਾਵਨਾ ਵਾਲੀ ਔਰਤ ਸੀ, ਜਿਸ ਨੇ ਜਸਵੀਰ ਸਿੰਘ ਦੀ ਹਰ ਮੁਸ਼ਕਲ ਵਿੱਚ ਉਸ ਦਾ ਸਾਥ ਦਿੱਤਾ। ਉਹਨਾਂ ਦੇ ਦੋ ਬੱਚੇ ਸਨ, ਇੱਕ ਦਸ ਸਾਲ ਦਾ ਪੁੱਤਰ ਅਰਜੁਨ ਸਿੰਘ ਅਤੇ ਇੱਕ ਸੱਤ ਸਾਲ ਦੀ ਧੀ ਸਿਮਰਨ ਕੌਰ। ਇੱਕ ਆਦਰਸ਼ ਸਿੱਖ ਪਰਿਵਾਰ ਸੀ। ਜਸਵੀਰ ਸਿੰਘ ਦਾ ਪਰਿਵਾਰ ਆਪਣੀ ਅਮੀਰੀ ਦੇ ਬਾਵਜੂਦ ਸਾਦਗੀ ਦੇ ਨਾਲ ਜਿਉਂਦਾ ਸੀ। ਉਹਨਾਂ ਦੇ ਘਰ ਵਿੱਚ ਹਰ ਰੋਜ਼ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਾਠ ਹੁੰਦਾ। ਉਹਨਾਂ ਦੇ ਬੱਚੇ ਵਾਹਿਗੁਰੂ ਜੀ ਦੀ ਸੇਵਾ ਵਿੱਚ ਹਮੇਸ਼ਾ ਅੱਗੇ ਰਹਿੰਦੇ। ਅਰਜੁਨ ਸਿੰਘ ਨੂੰ ਆਪਣੇ ਪਿਤਾ ਦੀਆਂ ਸੇਵਾ ਕਹਾਣੀਆਂ ਸੁਣਨ ਦਾ ਹਮੇਸ਼ਾ ਹੀ ਉਸ ਨੂੰ ਸ਼ੌਂਕ ਸੀ। ਉਹ ਅਕਸਰ ਆਪਣੇ ਪਿਤਾ ਨੂੰ ਪੁੱਛਦਾ ਕਿ ਪਾਪਾ ਜੀ, ਤੁਸੀਂ ਇੰਨੀ ਵੱਡੀ ਸਫਲਤਾ ਕਿਵੇਂ ਹਾਸਲ ਕੀਤੀ? ਅਸੀਂ ਵੀ ਤੁਹਾਡੇ ਵਾਂਗ ਗੁਰੂ ਸਾਹਿਬ ਦੀ ਸੇਵਾ ਕਰਨਾ ਚਾਹੁੰਦੇ ਹਾਂ। ਜਸਵੀਰ ਸਿੰਘ ਮੁਸਕਰਾ ਕੇ ਕਹਿੰਦਾ, ਪੁੱਤਰ, ਸਭ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਮਿਹਰ ਹੈ। ਬਸ ਨਿਮਰਤਾ ਦੇ ਨਾਲ ਸੇਵਾ ਕਰੋ ਅਤੇ ਵਾਹਿਗੁਰੂ ਤੁਹਾਡੀ ਅਰਦਾਸ ਜ਼ਰੂਰ ਸੁਣਨਗੇ। ਇੱਕ ਦਿਨ ਜਦੋਂ ਅਰਜੁਨ ਸਿੰਘ ਦੀ ਦਸਵੀਂ ਦੀ ਜਨਮ ਦਿਨ ਨੇੜੇ ਆ ਰਿਹਾ ਹੈ ਤੇ ਜਸਵੀਰ ਸਿੰਘ ਅਤੇ ਕੁਲਵਿੰਦਰ ਕੌਰ ਨੇ ਆਪਸ ਵਿੱਚ ਗੱਲਬਾਤ ਕੀਤੀ। ਵਾਹਿਗੁਰੂ ਜੀ ਸਾਨੂੰ ਇੰਨੀ ਦੌਲਤ ਦਿੱਤੀ ਹੈ, ਸਾਡੇ ਪੁੱਤਰ ਦੇ ਜਨਮ ਦਿਨ 'ਤੇ ਅਸੀਂ ਕੁਝ ਖਾਸ ਕਰਨਾ ਚਾਹੁੰਦੇ ਹਾਂ। ਅਸੀਂ ਸ੍ਰੀ ਦਰਬਾਰ ਸਾਹਿਬ ਵਿਖੇ ਕੋਈ ਭੇਟਾ ਦੇਈਏ। ਜਸਵੀਰ ਸਿੰਘ ਨੇ ਪੁੱਛਿਆ। ਕੁਲਵਿੰਦਰ ਨੇ ਸਿਰ ਹਿਲਾਇਆ, ਇਹ ਤਾਂ ਬਹੁਤ ਵਧੀਆ ਵਿਚਾਰ ਹੈ, ਪਰ ਅਸੀਂ ਭੇਟਾ ਕੀ ਕਰੀਏ? ਕੁਝ ਅਜਿਹਾ ਹੋਣਾ ਚਾਹੀਦਾ ਹੈ ਜੋ ਦਰਬਾਰ ਸਾਹਿਬ ਦੀ ਸ਼ੋਭਾ ਵਧਾ ਆਵੇ ਅਤੇ ਸਾਡੀ ਸੇਵਾ ਦੀ ਨਿਸ਼ਾਨੀ ਬਣੇ।
ਲੰਬੀ ਗੱਲਬਾਤ ਤੋਂ ਬਾਅਦ ਉਹਨਾਂ ਨੇ ਫੈਸਲਾ ਕੀਤਾ ਕਿ ਉਹ ਸ੍ਰੀ ਦਰਬਾਰ ਸਾਹਿਬ ਨੂੰ ਇੱਕ ਸੋਨੇ ਦੀ ਪਾਲਕੀ ਸਾਹਿਬ ਦਾਨ ਕਰਨਗੇ। ਇਹ ਪਾਲਕੀ ਨਾ ਸਿਰਫ ਕਰੋੜਾਂ ਦੀ ਕੀਮਤ ਹੋਵੇਗੀ, ਸਗੋਂ ਉਹਨਾਂ ਦੀ ਸ਼ਰਧਾ ਅਤੇ ਸੇਵਾ ਦਾ ਪ੍ਰਤੀਕ ਬਣੇਗੀ। ਜਸਵੀਰ ਸਿੰਘ ਨੇ ਕਿਹਾ, ਬੀਬੀ ਜੀ, ਜਦੋਂ ਮੈਂ ਗਰੀਬ ਸੀ ਤਾਂ ਮੈਂ ਸ੍ਰੀ ਦਰਬਾਰ ਸਾਹਿਬ ਵਿਖੇ ਆ ਕੇ ਅਰਦਾਸ ਕਰਦਾ ਸੀ ਕਿ ਅੱਜ ਵਾਹਿਗੁਰੂ ਨੇ ਸਾਨੂੰ ਇੰਨੀ ਸਮਰੱਥਾ ਦਿੱਤੀ ਹੈ ਕਿ ਅਸੀਂ ਗੁਰੂ ਸਾਹਿਬ ਦੀ ਸੇਵਾ ਵਿੱਚ ਕੋਈ ਕਮੀ ਨਹੀਂ ਛੱਡਣੀ। ਉਹਨਾਂ ਵਾਸਤੇ ਸੋਨੇ ਦੀ ਪਾਲਕੀ ਅਰਪਣ ਕਰਨਾ ਚਾਹੁੰਦੇ ਹਾਂ। ਇਹ ਸਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਸੇਵਾ ਹੋਵੇਗੀ। ਕੁਲਵਿੰਦਰ ਕੌਰ ਦੀਆਂ ਅੱਖਾਂ ਦੇ ਵਿੱਚ ਚਮਕ ਆ ਗਈ ਕਿ ਜੇ ਇਸ ਸੇਵਾ ਤੋਂ ਸਾਡੇ ਬੱਚੇ ਵੀ ਸਿੱਖਣਗੇ ਕਿ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਮਿਹਰ ਨੂੰ ਸੇਵਾ ਦੇ ਵਿੱਚ ਬਦਲਣਾ ਕਿੰਨਾ ਜ਼ਰੂਰੀ ਹੈ। ਦਸਵੰਧ ਆਪਾਂ ਕੱਢ ਰਹੇ ਹਾਂ, ਇਸ ਤੋਂ ਇਲਾਵਾ ਗੁਰੂ ਸਾਹਿਬ ਦੀ ਸ਼ਾਨ ਦੇ ਵਿੱਚ ਕਈ ਵਾਰ ਕੁਝ ਭੇਟਾ ਵੀ ਕਰਨਾ ਹੁੰਦਾ ਹੈ। ਉਹਨਾਂ ਨੇ ਆਪਣੇ ਬੱਚਿਆਂ ਨੂੰ ਇਸ ਫੈਸਲੇ ਦੇ ਵਿੱਚ ਸ਼ਾਮਿਲ ਕੀਤਾ। ਅਰਜੁਨ ਸਿੰਘ ਨੇ ਉਤਸ਼ਾਹ ਨਾਲ ਕਿਹਾ, ਪਾਪਾ ਜੀ, ਮੈਂ ਵੀ ਇਸ ਸੇਵਾ ਦੇ ਵਿੱਚ ਹਿੱਸਾ ਬਣਨਾ ਚਾਹੁੰਦਾ ਹਾਂ। ਮੇਰੇ ਜਨਮ ਦਿਨ ਦੀ ਖੁਸ਼ੀ ਨੂੰ ਅਸੀਂ ਵਾਹਿਗੁਰੂ ਨੂੰ ਸਮਰਪਿਤ ਕਰਦੇ ਹਾਂ। ਸਿਮਰਨ ਕੌਰ ਨੇ ਆਪਣੀ ਮਿੱਠੀ ਜਿਹੀ ਆਵਾਜ਼ ਵਿੱਚ ਕਿਹਾ ਕਿ ਮੈਂ ਵੀ ਸ੍ਰੀ ਦਰਬਾਰ ਸਾਹਿਬ ਜਾਵਾਂਗੀ ਅਤੇ ਮੈਂ ਵੀ ਪਾਲਕੀ ਸਾਹਿਬ ਲਿਜਾ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਭੇਟ ਕਰਨਾ ਚਾਹੁੰਦੀ ਹਾਂ। ਜਸਵੀਰ ਸਿੰਘ ਨੇ ਐਸ ਜੀ ਪੀ ਸੀ ਦੇ ਨਾਲ ਸੰਪਰਕ ਕੀਤਾ, ਆਪਣੀ ਇੱਛਾ ਜ਼ਾਹਰ ਕੀਤੀ। ਐਸ ਜੀ ਪੀ ਸੀ ਦੇ ਮੈਂਬਰਾਂ ਨੇ ਉਸ ਦਿਨ ਜਨਮਦਿਨ ਵਾਲੀ ਸੇਵਾ ਦਾ ਸਤਿਕਾਰ ਕੀਤਾ। ਉਹਨਾਂ ਨੇ ਅਰਜੁਨ ਦੇ ਜਨਮਦਿਨ ਦੀ ਪਾਲਕੀ ਨੂੰ ਸ੍ਰੀ ਦਰਬਾਰ ਸਾਹਿਬ ਵਿਖੇ ਸਥਾਪਿਤ ਕਰਨ ਦੀ ਤਰੀਕ ਤੈਅ ਕਰ ਦਿੱਤੀ। ਜਸਵੀਰ ਸਿੰਘ ਨੇ ਪਾਲਕੀ ਨੂੰ ਤਿਆਰ ਕਰਾਉਣ ਦੇ ਲਈ ਅੰਮ੍ਰਿਤਸਰ ਦੇ ਸਭ ਤੋਂ ਵੱਡੇ ਕਾਰੀਗਰਾਂ ਨੂੰ ਚੁਣਿਆ। ਉਸ ਨੇ ਖੁਦ ਪਾਲਕੀ ਦੇ ਡਿਜ਼ਾਈਨ ਦੇ ਵਿੱਚ ਹਿੱਸਾ ਲਿਆ। ਉਸ ਦੀ ਇੱਛਾ ਸੀ ਕਿ ਪਾਲਕੀ ਦੀ ਹਰ ਇੱਕ ਨੱਕਾਸ਼ੀ ਵਿੱਚ ਗੁਰੂ ਸਾਹਿਬ ਦੀ ਬਾਣੀ ਦੀ ਝਲਕ ਹੋਵੇ। ਪਾਲਕੀ ਦੇ ਚਾਰੇ ਪਾਸੇ ਗੁਰਮੁਖੀ ਵਿੱਚ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖਵਾਇਆ ਜਾਵੇ। ਜਦੋਂ ਪਾਲਕੀ ਤਿਆਰ ਹੋਈ ਤਾਂ ਉਸ ਦੀ ਚਮਕ ਦੇਖ ਕੇ ਜਸਵੀਰ ਸਿੰਘ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਉਸ ਨੇ ਮਨ ਹੀ ਮਨ ਵਾਹਿਗੁਰੂ ਨੂੰ ਯਾਦ ਕੀਤਾ ਕਿ ਹੇ ਸੱਚੇ ਪਾਤਸ਼ਾਹ, ਤੇਰੀ ਮਿਹਰ ਨੇ ਮੈਨੂੰ ਅੱਜ ਇਹ ਦਿਨ ਵੀ ਵਿਖਾ ਦਿੱਤਾ। ਅਰਜੁਨ ਦਾ ਜਨਮ ਦਿਨ ਵਾਲਾ ਦਿਨ ਆ ਗਿਆ। ਜਸਵੀਰ ਸਿੰਘ ਆਪਣੇ ਪੂਰੇ ਪਰਿਵਾਰ ਦੇ ਨਾਲ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚਿਆ। ਉਸ ਦੇ ਨਾਲ ਸੋਨੇ ਦੀ ਉਹ ਪਾਲਕੀ ਸੀ, ਜਿਸ ਨੂੰ ਆਪਣੇ ਹੱਥਾਂ ਦੇ ਨਾਲ ਪਰਿਕਰਮਾ ਦੇ ਵਿੱਚ ਉਸ ਨੇ ਸਥਾਪਿਤ ਕੀਤਾ। ਸੰਗਤ ਨੇ ਉਸ ਨੂੰ ਸਧਾਰਨ ਨਿਹੰਗ ਸਿੰਘ ਸਮਝਿਆ, ਪਰ ਜਿਵੇਂ ਹੀ ਉਸ ਦੀ ਅਸਲੀਅਤ ਸਾਹਮਣੇ ਆਈ, ਸਾਰੇ ਹੈਰਾਨ ਰਹਿ ਗਏ। ਜਸਵੀਰ ਸਿੰਘ ਦੀ ਨਿਮਰਤਾ ਅਤੇ ਸੋਨੇ ਦੀ ਪਾਲਕੀ ਦੀ ਚਮਕ ਸੰਗਤਾਂ ਨੂੰ ਇੱਕ ਅਜੀਬ ਜਿਹੇ ਰਹੱਸ ਵਿੱਚ ਡੁਬੋ ਕੇ ਰੱਖ ਦਿੱਤਾ। ਜਸਵੀਰ ਸਿੰਘ ਨੇ ਸੰਗਤ ਦੇ ਸਾਹਮਣੇ ਖੜ੍ਹ ਕੇ ਆਪਣੀ ਅਰਦਾਸ ਸ਼ੁਰੂ ਕੀਤੀ। ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹਾ ਦਰਦ ਸੀ ਅਤੇ ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਕਿ ਹੇ ਸੱਚੇ ਪਾਤਸ਼ਾਹ ਵਾਹਿਗੁਰੂ ਜੀ, ਮੈਂ ਤੁਹਾਡੇ ਸਾਹਮਣੇ ਖੜ੍ਹਾ ਹਾਂ। ਇੱਕ ਸਮਾਂ ਸੀ ਜਦੋਂ ਅਸੀਂ ਤੁਹਾਡੇ ਗੁਰਦੁਆਰਿਆਂ ਵਿੱਚ ਗ੍ਰੰਥੀ ਸਿੰਘ ਦੀ ਸੇਵਾ ਕਰਿਆ ਕਰਦੇ ਸਨ। ਮੇਰੇ ਕੋਲ ਨਾ ਧਨ ਸੀ, ਨਾ ਕੋਈ ਸਹਾਰਾ ਸੀ, ਮੈਂ ਗਰੀਬ ਸੀ, ਪਰ ਮੇਰੇ ਦਿਲ ਵਿੱਚ ਇੱਕ ਤੁਹਾਡੇ ਪ੍ਰਤੀ ਸ਼ਰਧਾ ਸੀ। ਇੱਕ ਦਿਨ ਸੀ ਜਦੋਂ ਮੈਂ ਦਸ ਰੁਪਏ ਵੀ ਤੁਹਾਡੇ ਦਰ 'ਤੇ ਭੇਟਾ ਨਹੀਂ ਕਰ ਸਕਦਾ ਸੀ। ਲੋਕ ਮੈਨੂੰ ਬੇਇੱਜ਼ਤ ਕਰਦੇ ਸਨ, ਮੈਨੂੰ ਨੌਕਰ ਸਮਝਦੇ ਸਨ।
ਤੇ ਤੇ ਸੱਚੇ ਪਾਤਸ਼ਾਹ, ਅੱਜ ਮੈਂ ਇੱਥੇ ਪਾਲਕੀ ਭੇਟ ਕਰਨ ਆਇਆ ਹਾਂ ਤਾਂ ਇਹ ਮੇਰੀ ਮਿਹਨਤ ਦਾ ਨਹੀਂ, ਸਗੋਂ ਤੁਹਾਡੀ ਮਿਹਰ ਦਾ ਪ੍ਰਤੀਕ ਹੈ। ਇਹ ਸਿਰਫ ਤੁਹਾਡੀ ਕਿਰਪਾ ਹੈ ਕਿ ਮੇਰੇ ਵਰਗੇ ਜੋ ਕਿ ਤੁਹਾਡੇ ਦਰ ਦੇ ਕੂਕਰ ਨੂੰ ਤੁਸੀਂ ਆਪਣੇ ਲੜ ਲਗਾਇਆ, ਆਪੋ ਆਪਣੀ ਮਿਹਰ ਬਖਸ਼ੀ ਅਤੇ ਅੱਜ ਇਸ ਕਾਬਲ ਬਣਾਇਆ। ਸੱਚੇ ਪਾਤਸ਼ਾਹ ਜੀ, ਕਿਰਪਾ ਕਰੋ, ਇਸੇ ਤਰ੍ਹਾਂ ਬਲ ਉਦਮ ਬਖਸ਼ੋ, ਇੱਥੇ ਖੜ੍ਹੀਆਂ ਸੰਗਤਾਂ 'ਤੇ ਵੀ ਮਿਹਰ ਕਰਨਾ। ਮਹਾਰਾਜ ਜੀ, ਇਸ ਛੋਟੀ ਜਿਹੀ ਭੇਟਾ ਨੂੰ ਆਪਣੇ ਦਰ 'ਤੇ ਪ੍ਰਵਾਨ ਕਰਨਾ, ਲੇਕਿਨ ਇੰਨੀ ਕਿਰਪਾ ਨਾਲ ਕਰ ਦੇਣਾ ਕਿ ਇਸ ਭੇਟਾ ਨੂੰ ਦੇਣ ਤੋਂ ਬਾਅਦ ਰੱਤੀ ਭਰ ਵੀ ਹੰਕਾਰ ਮੇਰੇ ਜਾਂ ਮੇਰੇ ਪਰਿਵਾਰ ਦੇ ਦਿਲ ਵਿੱਚ ਨਾ ਆਵੇ। ਮਹਾਰਾਜ, ਇਸ ਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖਣਾ, ਪਰਿਵਾਰ 'ਤੇ ਸੁੱਖ ਸ਼ਾਂਤੀ ਵਰਤਾਉਣੀ, ਗੁਰਸਿੱਖੀ ਜੀਵਨ ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ। ਇਸ ਤਰ੍ਹਾਂ ਦੀ ਭਾਵੁਕ ਅਰਦਾਸ ਲੰਮੇ ਸਮੇਂ ਤੱਕ ਕਰਦਾ ਹੈ। ਭਾਵੁਕ ਸ਼ਬਦਾਂ ਨੇ ਸੰਗਤ ਦੇ ਸੀਨੇ ਨੂੰ ਚੀਰ ਕੇ ਰੱਖ ਦਿੱਤਾ। ਸੰਗਤ ਦੇ ਵਿੱਚ ਕਈ ਔਰਤਾਂ ਤਾਂ ਭਾਵੁਕ ਹੋ ਕੇ ਰੋਣ ਲੱਗ ਪਈਆਂ। ਲਗਭਗ ਸਭ ਦੀਆਂ ਅੱਖਾਂ ਦੇ ਵਿੱਚ ਹੰਝੂ ਸਨ। ਉੱਥੇ ਖੜ੍ਹਾ ਉਸ ਨਿਹੰਗ ਸਿੰਘ ਦੀ ਬਾਣੀ ਸੁਣ ਰਿਹਾ ਸੀ। ਕੋਈ ਵੀ ਆਦਮੀ ਐਸਾ ਨਹੀਂ ਸੀ ਜਿਸ ਦੀਆਂ ਅੱਖਾਂ ਨਮ ਨਹੀਂ ਸਨ। ਉੱਥੇ ਸਭ ਲੋਕ ਭਾਵੁਕ ਸਨ, ਮਹਾਰਾਜ ਦਾ ਸ਼ੁਕਰੀਆ ਅਦਾ ਕਰ ਰਹੇ ਸਨ। ਅੱਗੋਂ ਕੁਝ ਰਿਪੋਰਟਰ ਅਰਦਾਸ ਹੋਣ ਤੋਂ ਬਾਅਦ ਉੱਥੇ ਆਉਂਦੇ ਹਨ ਅਤੇ ਨਾਮ ਪਤਾ ਪੁੱਛਣ ਲੱਗ ਜਾਂਦੇ ਹਨ ਕਿ ਅਸੀਂ ਤੁਹਾਡੀ ਖਬਰ ਜਿਹੜੀ ਹੈ ਕੱਲ੍ਹ ਨੂੰ ਅਖਬਾਰ ਦੇ ਪਹਿਲੇ ਪੰਨੇ 'ਤੇ ਛਾਪਾਂਗੇ, ਤੁਹਾਡੀ ਖਬਰ ਸਾਰੇ ਪੰਜਾਬ ਦੇ ਵਿੱਚ ਫੈਲ ਜਾਵੇਗੀ। ਲੇਕਿਨ ਅੱਗੋਂ ਹੱਥ ਬੰਨ੍ਹ ਲੈਂਦਾ ਹੈ, ਅੱਗੇ ਗਿੜਗਿੜਾਉਣ ਲੱਗ ਜਾਂਦਾ ਹੈ ਕਿ ਇੰਨਾ ਕਹਿਰ ਨਾ ਢਾਇਓ, ਮੇਰੇ 'ਤੇ ਕਿਰਪਾ ਕਰੋ, ਇਸ ਖਬਰ ਨੂੰ ਇੱਥੇ ਹੀ ਦੱਬ ਦਿਓ। ਤੁਹਾਡੇ ਕੋਲ ਹੋਰ ਬਹੁਤ ਖਬਰਾਂ ਹਨ ਚਲਾਉਣ ਨੂੰ, ਬਸ ਇਹ ਖਬਰ ਨਾ ਚਲਾਇਓ। ਇਹ ਮੇਰੀ ਗੁਰੂ ਨੂੰ ਭੇਟਾ ਹੈ। ਮੈਂ ਇੱਥੇ ਕੋਈ ਫੋਟੋਆਂ ਖਿਚਾਉਣ ਜਾਂ ਇੱਥੇ ਮਸ਼ਹੂਰ ਹੋਣ ਦੇ ਲਈ ਨਹੀਂ ਆਇਆ। ਮੈਂ ਆਪਣੀ ਖੁਸ਼ੀ ਦੇ ਨਾਲ ਚੱਲਿਆ ਹਾਂ। ਅਸੀਂ ਆਪਣੀ ਸ਼ਰਧਾ ਦੇ ਨਾਲ ਇੱਥੇ ਆਏ ਹਾਂ। ਤੁਸੀਂ ਕਿਰਪਾ ਕਰੋ, ਮੇਰੀ ਕੋਈ ਵੀ ਫੋਟੋ, ਮੇਰਾ ਕੋਈ ਵੀ ਨਾਮ ਨਹੀਂ ਛਾਪਣਾ। ਤੁਸੀਂ ਪਾਲਕੀ ਸਾਹਿਬ ਦੀ ਫੋਟੋ ਨਾਲ ਗੁਰੂ ਮਹਾਰਾਜ ਦੇ ਇਸ ਦਰ ਦੀ ਫੋਟੋ ਲੈ ਸਕਦੇ ਹੋ, ਗੁਪਤਦਾਨ ਲਿਖ ਦਿਓ, ਬਾਕੀ ਕਿਰਪਾ ਕਰੋ ਮੇਰਾ ਨਾਮ ਨਾ ਲਿਓ। ਇੰਨਾ ਕਹਿ ਕੇ ਆਪਣੇ ਪਰਿਵਾਰ ਸਮੇਤ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕਣ ਦੇ ਲਈ ਚਲਾ ਜਾਂਦਾ ਹੈ। ਅੰਦਰ ਮੱਥਾ ਟੇਕ ਕੇ ਕੁਝ ਦੇਰ ਕੀਰਤਨ ਸੁਣਦੇ ਹਨ ਅਤੇ ਬਾਅਦ ਦੇ ਵਿੱਚ ਬਾਹਰ ਆ ਕੇ ਕੁਝ ਦੇਰ ਪਾਠ ਕਰਨ ਤੋਂ ਬਾਅਦ ਆਪੋ ਆਪਣੇ ਘਰ ਇੰਝ ਚਲੇ ਜਾਂਦੇ ਹਨ ਜਿਵੇਂ ਬਸ ਇੱਥੇ ਮੱਥਾ ਟੇਕਣ ਦੇ ਲਈ ਆਏ ਸਨ ਅਤੇ ਹੁਣ ਮੱਥਾ ਟੇਕ ਕੇ ਵਾਪਸ ਜਾ ਰਹੇ ਹਨ। ਕੋਈ ਹੰਕਾਰ ਨਹੀਂ, ਕੋਈ ਸ਼ਿਕਵਾ ਨਹੀਂ, ਬਸ ਵਾਹਿਗੁਰੂ ਦਾ ਧੰਨਵਾਦ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਅੱਜ ਤੁਸੀਂ ਸਾਨੂੰ ਇਸ ਕਾਬਲ ਬਣਾਇਆ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਕਹਿ ਕੇ ਚਲੋ ਆਪਣੇ ਘਰੋਂ ਘਰੀ ਚਲੇ ਜਾਂਦੇ ਹਨ। ਹਾਂਜੀ ਸੰਗਤ ਜੀ, ਅੱਜ ਦੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਤੇ ਆਪਣੇ ਦੋਸਤਾਂ ਮਿੱਤਰਾਂ ਤਾਈਂ ਵੱਧ ਤੋਂ ਵੱਧ ਇਸ ਕਹਾਣੀ ਨੂੰ ਸ਼ੇਅਰ ਵੀ ਕਰ ਦਿਓ।